ਹੁਣ ਉਹੀ ਤੇਰੀ ਮਾਂ ਵਾ।
ਉਹ ਕਾਹਦੀ ਮਾਂ ਆ ਮੰਮੀ? ਜੇ ਮਾਂ ਹੁੰਦੀ ਤੇ ਭਲਾ ਇਦਾਂ ਹੀ ਕਰਦੀ? ਜੀਣ ਨਹੀਂ ਦਿੰਦੀ। ਹਰ ਵੇਲੇ ਨਾ ਮਿਹਣੇ ਮਾਰਦੀ ਰਹਿੰਦੀ ਆ ਕਿ ਤੂੰ ਭੱਜ ਕੇ ਆਈ ਆ, ਤੇਰੇ ਮਾਂ ਪਿਓ ਇੱਥੇ ਵੜਦੇ ਨਹੀਂ, ਤੇਰੀ ਕੋਈ ਇੱਜ਼ਤ ਨਹੀਂ। ਮੰਮੀ, ਬੜਾ ਉਹਨੇ ਮੈਨੂੰ ਤੰਗ ਕੀਤਾ ਆ। ਇਹ ਆ ਕਿ ਵਿੱਕੀ ਮੇਰਾ ਬੜਾ ਸਾਥ ਦਿੰਦੇ ਆ, ਵਿੱਕੀ ਮੇਰੇ ਕਰਕੇ ਨਾ ਉਹਨੂੰ ਬੋਲਦੇ ਵੀ ਆ, ਪਰ ਉਹ ਇਹ ਗੱਲਾਂ ਸਮਝਦੀ ਨਹੀਂ। ਉੱਤੋਂ ਨਾ ਜਿੰਨਾ ਵੀ ਪੈਸਾ ਧੇਲਾ ਵਾ, ਪੈਲੀ ਦਾ ਠੇਕਾ, ਡੈਡੀ ਦੀ ਆਮਦਨ ਸਾਰੀ ਇਹਦੇ ਹੱਥ 'ਚ ਆ। ਉੱਤੋਂ ਰਹਿੰਦੀ ਖੁੰਦੀ ਹੁਣ ਪੈਲੀ ਦੀ ਵੰਡ ਹੋਣ ਲੱਗੀ ਆ ਤੇ ਸਾਡੀਆਂ ਇਸ ਗਲਤੀ ਦੇ ਕਰਕੇ ਨਾ ਉਹਦੀ ਕੁੜੀ ਮਿਲਦੀ ਵਰਤਦੀ ਨਹੀਂ ਸਾਡੇ ਨਾਲ, ਘਰ ਨਹੀਂ ਆਉਂਦੀ। ਉਹਨੂੰ ਇਹ ਚੀਜ਼ ਦੀ ਜ਼ਿਆਦਾ ਚਿੜ ਆਉਂਦੀ ਆ ਕਿ ਇਹਦੇ ਕਰਕੇ ਵਿੱਕੀ ਨੇ ਆਪਣੀ ਭੈਣ ਛੱਡ ਦਿੱਤੀ ਆ। ਤੇ ਵਿੱਕੀ ਨੂੰ ਇਸ ਗੱਲ ਦਾ ਡਰ ਆ ਕਿ ਕਿਤੇ ਇਹ ਨਾ ਹੋਵੇ ਕਿ ਮੰਮੀ ਆਪਣਾ ਤੇ ਭੈਣ ਦਾ ਹਿੱਸਾ ਕੱਢ ਕੇ ਕੁੜੀ ਨੂੰ ਨਾ ਦੇ ਦੇ।
ਅਗਲੀ ਮਾਲਕਣ ਆ, ਕੁਛ ਵੀ ਕਰ ਸਕਦੀ ਆ।
ਇਸੇ ਗੱਲ ਦਾ ਤੇ ਮੰਮੀ ਡਰ ਆ ਕਿ ਉਹ ਮਾਲਕਣ ਆ, ਉਹਦੇ ਕੋਲ ਚਾਰ ਪੈਸੇ ਵੀ ਹੈਗੇ ਆ। ਉੱਤੋਂ ਮੰਮੀ, ਮੇਰੀ ਜਿਹੜੀ ਨਨਾਣ ਆ ਉਹ ਬੜੀ ਤੇਜ਼ ਆ। ਜੇ ਕਿਤੇ ਉਹਨੂੰ ਮਾੜੀ ਮੋਟੀ ਵੀ ਭਿਣਸ ਪੈ ਗਈ ਕਿ ਆਹ ਪੈਲੀ ਵੰਡਣ ਡੇ ਆ ਤੇ ਸਾਡੇ ਨਾਲ ਤੇ ਮਿਲਦੀ ਵਰਤਦੀ ਨਹੀਂ ਆ, ਤੇ ਉਹਨੇ ਮੰਮੀ ਆਪਣਾ ਹਿੱਸਾ ਕਢਾ ਲੈਣਾ ਵਾ। ਤੇ ਸਾਡੇ ਕੋਲ ਵੀ ਚਾਰ ਪੈਸੇ ਹੋਣ ਤੇ ਆਪੇ ਸਾਡਾ ਕੰਮ ਸਹੀ ਹੋ ਜੇ।
ਕੁਛ ਨਹੀਂ ਹਾਲ, ਇਧਰੋਂ ਝਾੜੂ ਲਾ ਕੇ ਹਟਦੀ ਆ ਤੇ ਦੂਜੇ ਬੰਨੇ ਨੂੰ ਪੱਤੇ ਤੁਰ ਪੈਂਦੇ ਆ। ਉਤੋਂ ਇੰਨਾ ਤੂੜੀ ਤੰਦ ਘੱਟਾ ਮਿੱਟੀ। ਜਾ ਕੇ ਤੇ ਪਹਿਲਾਂ ਇਹਦੇ ਨਾਲ ਗੱਲ ਕਰਦੀ ਆ। ਉਦਾਂ ਤੇ ਬੜੀਆਂ ਫੜਾਂ ਮਾਰਦਾ ਵਾ, ਮੇਰੇ ਕੋ ਇੰਨੇ ਪੈਸੇ, ਇੰਨੀ ਕਮਾਈ ਆ। ਕੁਛ ਨਹੀਂ ਹਾਲ ਇਹਦਾ। ਜੇ ਮੈਂ ਹੀ ਕੱਚੇ ਥਾਂ ਤੇ ਰੁੱਲ ਗਈ ਤੇ ਮੈਂ ਇਹਦੀਆਂ ਕਮਾਈਆਂ ਨੂੰ ਅੱਗ ਲਾਉਣੀ ਆ। ਮੇਰੀ ਇੱਕ ਗੱਲ ਸੁਣ ਲਓ ਧਿਆਨ ਨਾਲ। ਸਵੇਰ ਦਾ ਮੈਂ ਤਿੰਨ ਵਾਰੀ ਵਿਹੜੇ 'ਚ ਝਾੜੂ ਲਾਤਾ ਵਾ ਤੇ ਨਿੱਤ ਦੇ ਇੱਥੇ ਕੋਈ ਨਾ ਕੋਈ ਆਇਆ ਰਹਿੰਦਾ ਵਾ।
ਹੂੰ।
ਮੇਰੇ ਕੋ ਨਹੀਂ ਬਾਰ-ਬਾਰ ਲੱਗਦਾ ਸਿਆਪਾ ਹੁੰਦਾ। ਸਾਰੀ ਦਿਹਾੜੀ ਮੈਂ ਰੁੱਲ ਜਾਣੀ ਤੁਹਾਡੀ ਇੱਜ਼ਤ ਬਣਾਉਂਦੀ ਵੀ ਬਾਹਰੋਂ ਕੋਈ ਆਊਗਾ ਤੇ ਕੀ ਆਖੂਗਾ ਵੀ ਇਹ ਘਰ ਦੀ ਸਫਾਈ ਨਹੀਂ ਕਰ ਸਕਦੀ। ਤੇ ਮੈਨੂੰ ਇੱਕ ਸਿੱਧੀ ਸਿੱਧੀ ਗੱਲ ਦੱਸ ਦਿਓ ਵੀ ਤੁਸੀਂ ਮੈਨੂੰ ਕੋਠੀ ਕਦੋਂ ਪਾ ਕੇ ਦੇਣੀ ਆ?
ਉਹ ਠੰਡੀ ਹੋ ਜਾ, ਗੁੱਸਾ ਕਿਉਂ ਕਰਦੀ ਆ? ਤੂੰ ਸਿਲੈਕਟ ਕਰ ਵੀ ਕੋਠੀ ਪਾਉਣੀ ਕਿੱਦਾਂ ਦੀ ਆ, ਤੂੰ ਨਕਸ਼ਾ ਬਣਾ।
ਅਗਲਾ ਨਕਸ਼ਾ ਬਣਾਇਆ ਸੀ ਜਿਹੜਾ, ਉਹ ਤਾਂ ਤੁਹਾਡੇ ਕੋਲ ਤਿਆਰ ਨਹੀਂ ਹੋਇਆ। ਹੁਣ ਮੈਂ ਹੋਰ ਨਕਸ਼ੇ ਬਣਾ ਕੇ ਰੱਖ ਲਾਂ ਇੱਥੇ?
ਉਹ ਮੈਨੂੰ ਸਾਰਾ ਪਤਾ, ਮੈਂ ਜਾਣ ਕੇ ਤਿਆਰ ਨਹੀਂ ਕਰਨ ਡਿਆ। ਕੋਠੀ ਪਾਉਣੀ ਆਪਾਂ ਨਵੇਂ ਡਿਜ਼ਾਈਨ ਦੀ ਹੁਣ ਇਸ ਦੇਣੇ। ਤੈਨੂੰ ਕੀ ਪਤਾ ਵਾ, ਜਿਹੜਾ ਅਸੀਂ ਨਵਾਂ ਕੰਮ ਚਾਲੂ ਕੀਤਾ ਨਾ, ਉਹ ਟੀਕੇ ਲਾਉਣ ਵਾਲਾ, ਤੇ ਨਵੀਂ ਨਵੀਆਂ ਮੁਰਗੀਆਂ ਆਉਂਦੀਆਂ ਆਪਣੇ ਕੋਲ ਗੱਡੀਆਂ ਵਾਲੀਆਂ। ਉਹ ਅੱਗੇ ਆਉਂਦੇ ਸਵਾਂ ਨਾਲ, ਹੁਣ ਆਉਣੇ ਹਜ਼ਾਰਾਂ ਨਾਲ, ਦਸ ਹਜ਼ਾਰ ਵੀ ਆ ਸਕਦਾ ਵਾ, ਵੱਧ ਵੀ ਆ ਸਕਦੇ ਆ। ਉਹ ਕੰਮ ਹੀ ਇਦਾਂ ਦਾ ਚਾਲੂ ਕੀਤਾ ਹੁਣ ਸਦਣੇ।
ਕੰਮ ਤੇ ਤੁਸੀਂ ਜਿਹੜਾ ਚਾਲੂ ਕੀਤਾ ਨਾ, ਉਹ ਤੇ ਠੀਕ ਆ, ਪਰ ਜੇ ਮੈਂ ਹੀ ਸੜ ਭੁੱਜ ਗਈ, ਮੇਰਾ ਰੰਗ ਵੇਖਿਆ ਕਿੱਦਾਂ ਸਵਾਹ ਵਰਗਾ ਹੋ ਗਿਆ ਵਾ, ਚਿੱਟੀ ਪੂਣੀ ਵਰਗੀ ਹੁੰਦੀ ਹਾਂ ਤੇ ਜਿਹਨੂੰ ਤੁਸੀਂ ਸਾੜ ਕੇ ਕੋਲੇ ਵਰਗੀ ਕਰਤਾ ਕੰਮ ਦੇ ਵਿੱਚ। ਮੇਰੇ ਕੋ ਨਹੀਂ ਇਹੋ ਜਿਹੇ ਲੋਲੇ ਲਏ ਜਾਂਦੇ ਜਿਹੜੇ ਤੁਸੀਂ ਗੱਲਾਂ ਕਰਦੇ ਹੀ ਹੋ।
ਉਹ ਜਿੱਥੇ ਇੰਨਾ ਟਾਈਮ ਕੱਢਿਆ ਨਾ, ਮੇਰੇ ਕਹਿੰਦੇ ਬਸ ਦੋ ਮਹੀਨੇ ਹੋਰ ਕੱਢ ਲਾ। ਮੈਂ ਸਾਰਾ ਇੰਤਜ਼ਾਮ ਕੀਤਾ ਵਾ, ਬਸ ਤੂੰ ਕੋਠੀ ਸਿਲੈਕਟ ਕਰ ਵੀ ਪਾਉਣੀ ਕਿਹੜੀ ਆ।
ਚਲੋ ਤੁਹਾਡੇ ਆਖੇ ਕੱਢ ਲੈਣੀ ਦੋ ਮਹੀਨੇ ਹੋਰ, ਵੇਖਦੀ ਆ ਭਲਾ ਤੁਸੀਂ ਕਿੰਨਾ ਕੁ ਵਾਅਦਾ ਪੂਰਾ ਕਰਦੇ ਹੀ ਹੋ। ਤੇ ਨਾਲੇ ਮੈਨੂੰ ਇੱਕ ਗੱਲ ਦੱਸੋ, ਤੁਹਾਡੇ ਸੁਪੁੱਤਰ ਜੀ ਕਿੱਥੇ ਨੇ?
ਹਾਂ, ਉਹ ਇੱਥੇ ਹੁਣੇ ਹੀ ਮੁੰਡਿਆਂ ਦਾ ਫੋਨ ਆ ਗਿਆ, ਪਾਪਾ ਮੈਂ ਘੁੰਮਣ ਜਾਣਾ, ਤੇ ਮੈਂ ਕਿਹਾ ਚੱਲ ਜਾ। ਪੈਸੇ ਵੀ ਲੈ ਗਿਆ, ਰੁਪਈਆ ਦੋ ਹਜ਼ਾਰ ਲੈ ਗਿਆ ਇੱਥੋਂ ਮੇਰੇ ਕੋਲ।
ਮੇਰੀ ਸੁਣ ਲਓ ਗੱਲ ਤੁਸੀਂ, ਇੱਕ ਤੇ ਤੁਸੀਂ ਤੁਹਾਨੂੰ ਮੈਂ ਨਾ ਨਾ ਕਰਦੀ ਰਹੀ ਤੇ ਤੁਸੀਂ ਮੁੰਡੇ ਨੂੰ ਨਵਾਂ ਮੋਟਰਸਾਈਕਲ ਕਲਾ- ਖੜਾ ਦਿੱਤਾ ਤੇ ਉਹ ਵੀ ਨਾਲ ਜਾ ਕੇ ਲੈ ਕੇ ਦਿੱਤਾ।
ਹੂੰ
ਇਹ ਵੀ ਕੰਮ ਮੈਨੂੰ ਤੁਹਾਡਾ ਚੰਗਾ ਨਹੀਂ ਲੱਗਾ। ਤੇ ਫਿਰ ਤੁਸੀਂ ਉਹਨੂੰ ਦੋ ਹਜ਼ਾਰ ਰੁਪਈਆ ਦੇ ਦਿੱਤਾ।
ਤੇ ਫਿਰ ਕੀ ਹੋਇਆ, ਮੁੰਡਾ ਖੁੰਡਾ ਵਾ, ਜਵਾਨ ਹੋਇਆ ਹੁਣ। ਤੈਨੂੰ ਪਤਾ ਵੱਡੇ ਲੋਕਾਂ ਦੇ ਵੱਡੇ ਸ਼ੌਂਕ ਹੁੰਦੇ ਨਿਆਣਿਆਂ ਦੇ ਵੀ।
ਨਿਆਣਿਆਂ ਦੇ ਸੌਂਕ ਦੇ ਵੱਡੇ ਹੁੰਦੇ ਆ, ਤੇ ਜੇ ਕਿਤੇ ਮੁੰਡਾ ਹੱਥੋਂ ਨਿਕਲ ਗਿਆ ਨਾ ਤੇ ਤੁਸੀਂ ਅੱਖਾਂ ਨੂੰ ਘਸੁੰਨ ਦੇ ਦੇ ਕੇ ਰੋਣਾ ਜੇ।
ਓਏ ਐਵੇਂ ਲੱਲੀਆਂ ਨਾ ਮਾਰ, ਛੋਟੇ ਲੋਕਾਂ ਵਾਲੀ ਗੱਲਾਂ ਮਾਰਦੀ, ਤੈਨੂੰ ਹਰ ਸੋਚ ਉੱਚੀ ਰੱਖਿਆ ਕਰ ਰਿਸ਼ਤੇਦਾਰੀ ਆਪਣੀ।
ਮੇਰੀ ਤੇ ਸੋਚ ਬੜੀ ਉੱਚੀ ਆ, ਪਰ ਮੈਨੂੰ ਲੱਗਦਾ ਤੁਹਾਡੀ ਸੋਚ ਨਿੱਕੀ ਹੁੰਦੀ ਜਾਂਦੀ ਆ।
ਓਏ ਐਵੇਂ ਵਹਿਮ ਨਹੀਂ ਕਰੀਦਾ ਦਾ ਲੈ ਕਹਿੰਦੇ ਵਧੀਆ ਸੋਚੋ ਤੇ ਵਧੀਆ ਹੁੰਦਾ ਵਾ। ਹੁਣ ਤੇ ਪੈਸੇ ਵਾਧੂ ਹੁੰਦੇ, ਹੁਣ ਟੈਨਸ਼ਨ ਤੈਨੂੰ ਕਾਹਦੀ ਆ?
ਇਹ ਟੈਨਸ਼ਨ ਤੇ ਮੈਨੂੰ ਬੜੀ ਆ, ਪਰ ਮੁੰਡਾ ਜੇ ਹੱਥੋਂ ਨਿਕਲ ਗਿਆ ਨਾ ਤੇ ਫੇਰ ਵੇਖ ਲਿਓ।
ਉਹ ਕਿਤੇ ਨਾ ਟੈਨਸ਼ਨ ਲੈ ਤੂੰ, ਕੁਛ ਨਹੀਂ ਹੁੰਦਾ ਮੁੰਡੇ ਨੂੰ, ਮੈਂ ਆਪੇ ਸਾਂਭ ਲੂੰਗਾ। ਤੂੰ ਜਾ ਕਾਨੇ ਕੜੀ ਚਾਹ ਬਣਾ ਕੇ ਲੈ ਮੇਰੀ ਟੌਪ ਦੀ, ਵਧੀਆ ਜੇ ਬਣਾਉਣੀ ਨਹੀਂ, ਪੱਤੀ ਮਸਾ ਤੇਜ਼ ਪਾ ਲਈ, ਖੰਡ ਵੀ ਮਸਾ ਪਾ ਲਈ।
ਹੂੰ
ਮੇਰਾ ਗਾਹਕ ਆ ਜਾਣਾ ਕੋਈ ਨਾ ਕੋਈ ਬਾਹਰ, ਫਿਰ ਜਾ ਹੋ ਜਾਗਾ ਜਾ।
ਬਣਾਉਣੀ ਤੁਹਾਡੇ ਲਈ ਚਾਹ ਕਾਨੇ ਗੜਵੀਂ ਆਰਡਰ ਤੇ ਆਉਂ ਚਾੜਦੇ ਆ ਜਿੱਦਾਂ ਨੌਕਰਾਣੀ ਰੱਖੀ ਹੁੰਦੀ ਆ।
ਐਵੇਂ ਡਰੀ ਜਾਂਦੀ ਆ। ਉਹ ਨੌਕਰਾਂ ਨੂੰ ਰੱਖ ਦਾਂਗੇ, ਟੈਨਸ਼ਨ ਲੈ ਤੂੰ ਕਿਸੇ ਗੱਲ ਦੀ।
ਚੱਲ ਤੂੰ ਬਹਿ ਇੱਕ ਮਿੰਟ, ਮੈਂ ਆਉਣੀ ਆ।
ਚੱਲੇ ਕਿੱਥੇ ਜੇ?
ਦੱਸਨੀ ਆ ਬਾਬਾ, ਤੂੰ ਬਹਿ ਤੇ ਸਹੀ। ਆ ਲੈ, ਤੇਰਾ ਮੇਰਾ ਜੁਆਇੰਟ ਖਾਤਾ, ਇਹਦੇ ਵਿੱਚ ਇੱਕ ਲੱਖ ਰੁਪਈਆ ਉੱਦਾਂ ਹੀ ਤੇ ਪੰਜ ਲੱਖ ਦੀ ਐਫ ਡੀ ਆ। ਇੱਕ ਲੱਖ ਰੁਪਈਆ ਤੂੰ ਜਾਂਦਿਆਂ ਕਢਵਾ ਲਈ, ਜਿੱਥੇ ਵਰਤਣਾ ਉਹ ਵਰਤ ਲਈ, ਤੇ ਜਿਹੜਾ ਪੰਜ ਲੱਖ ਦੀ ਐਫ ਡੀ ਆ ਨਾ, ਉਹ ਮੇਰੇ ਬਿਨਾਂ ਨਹੀਂ ਟੁੱਟਣੀ। ਜਦੋਂ ਕਿਤੇ ਲੋੜ ਹੋਊਗੀ ਨਾ, ਮੈਨੂੰ ਦੱਸ ਦੀ, ਮੈਂ ਨਾਲ ਚੱਲ ਜੂੰਗੀ।
ਉਹ ਨਹੀਂ ਨਹੀਂ ਮੰਮੀ, ਮੈਂ ਪੈਸੇ ਥੋੜ੍ਹਾ ਲੈਣ ਆਈ ਆ। ਮੈਨੂੰ ਤੇ ਜਦੋਂ ਪਤਾ ਲੱਗਾ ਨਾ ਕਿ ਤੁਸੀਂ ਠੀਕ ਨਹੀਂ ਆ, ਮੈਂ ਤੇ ਤੁਹਾਡਾ ਹਾਲ ਚਾਲ ਪੁੱਛਣ ਆਈ ਆ। ਮੈਨੂੰ ਪੈਸਿਆਂ ਦੀ ਨਹੀਂ ਲੋੜ। ਤੁਸੀਂ ਮੈਨੂੰ ਪੁੱਛਿਆ ਕਿ ਤੇਰੇ ਉੱਥੇ ਕਿੱਦਾਂ ਵਾ, ਮੈਂ ਤੇ ਬਸ ਮੰਮੀ ਆਪਣਾ ਢਿੱਡ ਦੀ ਸੁਣਾਈ ਆ, ਆਪਣਾ ਦੁੱਖ ਦੱਸਿਆ ਤੁਹਾਨੂੰ ਕਿ ਮੈਨੂੰ ਉੱਥੇ ਆਹ ਆਹ ਵਾਲੀ ਤੰਗੀ ਹੋਣ ਡਈ ਆ। ਬਾਕੀ ਮੰਮੀ, ਜੇ ਮੈਂ ਇਹ ਪੈਸੇ ਲੈ ਗਈ, ਮੇਰੀ ਮੁਸ਼ਕਲ ਦਾ ਤੇ ਹੱਲ ਹੋ ਜੂ, ਤੇ ਜਿਹੜੀਆਂ ਤੁਹਾਡੀਆਂ ਮੁਸ਼ਕਲਾਂ ਵੱਧ ਜਾਣੀਆਂ ਉਹਨਾਂ ਦਾ ਕੀ ਬਣੂਗਾ? ਡੈਡੀ ਨੂੰ ਕੀ ਜਵਾਬ ਦੋਗੇ ਕਿ ਪੈਸੇ ਕਿੱਥੇ ਗਏ ਆ? ਇਸ ਕਰਕੇ ਮੰਮੀ, ਮੈਂ ਇਹ ਪੈਸੇ ਨਹੀਂ ਖੜਨੇ ਆਪਣੇ ਨਾਲ।
ਉਹ ਨਹੀਂ, ਰੱਖ ਲਾ ਪ੍ਰੀਤ, ਕੁਛ ਨਹੀਂ ਕਹਿਣਾ ਲੱਗੇ ਤੇਰੇ ਡੈਡੀ ਮੈਨੂੰ। ਉਦਾਂ ਵੀ ਤੇ ਪੈਸੇ ਮੈਂ ਤੇਰੇ ਵਾਸਤੇ ਹੀ ਰੱਖੇ ਸੀ ਕਿ ਤੇਰੇ ਕੰਮ ਆਉਣਗੇ। ਲੈ ਜਾ ਤੂੰ, ਕੋਈ ਗੱਲ ਨਹੀਂ।
ਚੱਲੀਏ ਫਿਰ ਪ੍ਰੀਤ?
ਚਲੋ ਚੱਲੀਏ। ਵਿੱਕੀ, ਮੰਮੀ ਮੈਨੂੰ ਧੱਕੇ ਨਾਲ ਹੀ ਪੈਸੇ ਦੇਈ ਜਾਣ ਡੇ ਆ, ਜਦ ਕਿ ਮੈਂ ਮੰਮੀ ਨੂੰ ਮਨਾ ਕਰਨ ਡਈ ਆ, ਫਿਰ ਵੀ ਨਹੀਂ ਹਟਣ ਡੇ ਹੈਗੇ।
ਉਹ ਚੱਲ ਜੇ ਦੇਣ ਡਿਆ ਤੇ ਲੈ ਲਾ, ਕਾਹਤੋਂ ਜਿੱਦ ਕਰੀ ਜਾਨੀ ਆ ਤੂੰ ਵੀ? ਬਾਕੀ ਕੋਈ ਨਹੀਂ, ਜਦੋਂ ਸਾਡੇ ਕੋਲ ਹੋਣਗੇ ਤਾਂ ਆਪਾਂ ਵਾਪਸ ਕਰ ਦਾਂਗੇ, ਅਸੀਂ ਕਿਹੜੇ ਪੱਕੇ ਲੈਣੇ ਆ। ਬਾਕੀ ਲੋੜ ਪੈਣ ਤੇ ਆਪਣੇ ਆਪਣਿਆਂ ਦਾ ਸਾਥ ਦਿੰਦੇ ਆ, ਹੱਥ ਹਜ਼ਾਰ ਤਾਂ ਬਣਿਆ ਹੀ ਆ ਇੱਕ ਦੂਜੇ ਦਾ।
ਉਹ ਨਹੀਂ ਨਹੀਂ ਪੁੱਤ, ਮੋੜਨ ਦੀ ਨਹੀਂ ਲੋੜ, ਇਹਦੇ ਵਾਸਤੇ ਹੀ ਇਹ ਪੈਸੇ।
ਚੱਲੀਏ।
ਚੱਲ ਫਿਰ ਚੱਲੀਏ। ਚਲੋ ਠੀਕ ਆ ਫਿਰ ਮੰਮੀ। ਪ੍ਰੀਤ।
ਹਾਂਜੀ।
ਮੈਂ ਤੈਨੂੰ ਘਰ ਦੇ ਬੂਹੇ ਗਾੜੀ ਤਾਰ ਕੇ ਤੇ ਮੈਂ ਸਿੱਧਾ ਪਟਵਾਰੀ ਵੱਲ ਚੱਲ ਜਾਣਾ ਈ ਓ, ਮੈਂ ਨਹੀਂ ਹੁਣ ਘਰ ਜਾਣਾ।
ਕਿਉਂ, ਘਰ ਕਿਉਂ ਨਹੀਂ ਜਾਣਾ?
ਸ਼ਦੈਣੇ, ਹੁਣ ਬਾਹਰੋਂ ਬਾਹਰ ਜਾ ਕੇ ਪਹਿਲਾਂ ਮੈਂ ਆਪਣਾ ਕੰਮ ਕਰਾਵਾਂ, ਜ਼ਰੂਰੀ ਹੈ ਕਿ ਘਰੋਂ ਜਾ ਕੇ ਫਿਰ ਤੈਨੂੰ ਪਤਾ ਮਾਤਾ ਦਾ, ਉਹਨੇ ਸੌ ਇੱਟ ਪਟਿੱਕਾ ਲੈਣਾ।
ਠੀਕ ਆ, ਕੋਈ ਨਹੀਂ।
ਆਹੋ।
ਆਹੋ, ਉੱਦਾਂ ਜੇ ਤੁਸੀਂ ਘਰੋਂ ਆਏ ਨਾ, ਉਹਨੇ ਪੁੱਛਣਾ ਕਿੱਧਰ ਚੱਲਣਾ, ਕਿਹੜੇ ਕੰਮ ਚੱਲਣਾ।
ਉਹੋ ਹੀ ਕਿ ਪਹਿਲਾਂ ਜਾ ਕੇ ਆਪਣਾ ਕੰਮ ਕਰਾਈਏ, ਕੰਮ ਹੋਣਾ ਚਾਹੀਦਾ, ਸਾਨੂੰ ਕੀ ਆ।
ਠੀਕ ਆ, ਕੋਈ ਨਹੀਂ, ਚੱਲ ਜੀ।
ਭਾਬੀ, ਆ ਜਦੋਂ ਦੀ ਵੀਰ ਨੇ ਭੱਠੀ ਲਿਆ ਕੇ ਦਿੱਤੀ ਆ ਨਾ, ਇੰਨੀ ਜਾਨ ਸੌਖੀ ਹੋਈ ਆ ਨਾ, ਨਹੀਂ ਤਾਂ ਅੰਦਰ ਗਰਮੀ 'ਚ ਰੋਟੀਆਂ ਹੀ ਨਹੀਂ ਲੱਥਦੀਆਂ, ਪਸੀਨਾ ਹੀ ਪੂੰਝੀ ਜਾਈਦਾ ਸੀ, ਇੰਨੀ ਗਰਮੀ 'ਚ ਮੱਤ ਵੱਜਦੀ ਸੀ। ਇੱਥੇ ਮਜ਼ੇ ਨਾਲ ਸਬਜ਼ੀ ਵੀ ਬਣ ਜਾਂਦੀ ਹੈ ਤੇ ਰੋਟੀਆਂ ਵੀ ਲੱਥ ਜਾਂਦੀਆਂ, ਪਤਾ ਹੀ ਨਹੀਂ ਲੱਗਦਾ ਗਰਮੀ ਦਾ।
ਹੋਰ ਵਧੀਆ, ਨਾਲ ਸਾਰੀ ਜਣੀਆਂ ਰਲ ਕੇ ਇਕੱਠਾ ਕੰਮ ਕਰ ਲਈਦਾ।
ਆਹੋ, ਆ ਗੱਲਾਂ ਗੱਲਾਂ 'ਚ ਵੇਖ ਲੈ ਮੈਂ ਰੋਟੀਆਂ ਕਿੰਨੀਆਂ ਲਾਤੀਆਂ, ਨਹੀਂ ਤੇ ਚਾਰ ਰੋਟੀਆਂ ਲਾਉਂਦੀ ਨਾ ਤੇ ਅੰਦਰ ਗਰਮੀ 'ਚ ਬੁਰਾ ਹਾਲ ਹੋ ਜਾਣਾ ਸੀ।
ਹੁਣ ਮੈਂ ਵੀ ਵੇਂਹਦੀ ਰਹਿੰਦੀ ਆ ਤੇ ਕਿਆ ਸੋਹਣੀਆਂ ਲੱਗਣ ਡੀਆਂ, ਇੱਕ ਜਣੀ ਪਕਾਉਣ ਡਈ, ਇੱਕ ਜਣੀ ਚੋਪਣ ਡਈ ਆ। ਅੰਦਰ ਤੁਸੀਂ ਦੋਵੇਂ ਜਣੀ ਗੱਲਾਂ ਕਰਦੇ ਰਹਿੰਦੇ, ਮੈਂ ਇੱਥੇ ਚ ਇਕੱਲੀ ਚੁੱਪ ਕਰਕੇ ਬੈਠੀ ਰਹਿੰਦੀ ਆ।
ਚਲੋ ਮੰਮੀ, ਹੁਣ ਤੁਸੀਂ ਚੁੱਪ ਕਰਕੇ ਤੇ ਨਹੀਂ ਨਾ ਬਹਿਣਾ, ਗੱਲਾਂ ਬਾਤਾਂ ਕਰੀ ਜਾਣੀਆਂ ਲਾਗੇ।
ਹਾਂ, ਮੈਂ ਵੇਖਣ ਡਈ, ਖੁਸ਼ ਹੋਣ ਡਈ ਆ ਵੀ ਮੇਰੀਆਂ ਧੀਆਂ ਡਈਆਂ ਨੇ ਕਿਆ ਸੋਹਣਾ ਕੰਮ ਕਰਨ।
ਲਿਆਓ ਬਈ, ਦੋ ਮੈਨੂੰ ਰੋਟੀ, ਫਿਰ ਮੈਂ ਜਾਵਾਂ ਪਟਵਾਰੀ ਵੱਲ। ਹੋ ਸਕਦਾ ਵਾ ਘਰੇ ਮਿਲ ਪਏ ਹੁਣ, ਮੁੜ ਕੇ ਫਿਰ ਦਫ਼ਤਰ ਚੱਲ ਜਾਂਦਾ ਵਾ, ਫਿਰ ਔਖਾ ਹੋ ਜਾਂਦਾ ਕੰਮ।
ਪੁੱਤ ਐਦਾਂ ਕਰੀ, ਤੂੰ ਹੁਣ ਪੈਲੀ ਜਿਹੜੀ ਨਾ ਆਪਣੇ ਨਾਂ ਹੀ ਕਰਾਈ।
ਲਿਆ ਦੇਣੀ।
ਆਪਣੇ ਨਾ ਕਰਾਵਾਂ?
ਆਹੋ।
ਕਿਹੜੀ ਗੱਲੋਂ?
ਇਸੇ ਗੱਲੋਂ ਹੀ ਵੀ ਪੈਲੀ ਤੇਰੀ ਏ ਤੇ ਆਪਣੇ ਨਾਂ ਹੀ ਕਰਾ, ਮੇਰੇ ਨਾਂ ਕਰਾ ਕੇ ਤੇ ਤੂੰ ਕੀ ਕਰਨਾ? ਹੋਰ ਸਾਲ ਨੂੰ, ਦੋ ਸਾਲਾਂ ਨੂੰ ਪੁੱਤ ਤੇਰੀ ਜ਼ਮੀਨ ਤੇਰੇ ਨਾਂ ਹੀ ਲੱਗਣੀ ਚਾਹੀਦੀ।
ਉਹ ਨਹੀਂ ਮੰਮੀ, ਘਰ ਦੀ ਮਾਲਕਣ ਜਿੰਦੀ ਹੋਵੇ ਤੇ ਪੁੱਤ ਪੈ ਪੈਲੀ ਆਪਣੇ ਨਾਲ ਵਾਲੇ, ਇਦਾਂ ਹੋ ਸਕਦਾ ਵਾ? ਮੈਨੂੰ ਨਹੀਂ ਇਹ ਕੰਮ ਸਹੀ ਲੱਗਦਾ। ਕੋਈ ਗੱਲ ਨਹੀਂ, ਹੋ ਜੂਗੀ ਫੇਰ ਮੇਰੇ ਨਾਲ, ਪਰ ਹੁਣ ਪੈ- ਹੁਣ ਮੈਂ ਕਾਗਜ਼ ਤੁਹਾਡੇ ਨਾਂ ਦੇ ਬਣਾਉਣੇ ਆ।
ਜਦੋਂ ਤੈਨੂੰ ਮੈਂ ਇੱਕ ਵਾਰੀ ਕਹਿ ਤਾ ਨਾ ਤੇ ਕਹਿ ਤਾ, ਪੈਲੀ ਬਸ ਤੇਰੇ ਨਾਂ ਹੋਣੀ ਚਾਹੀਦੀ।
ਆ ਵੇਖ ਲੈ ਸੰਦੀਪ, ਮੰਮੀ ਐਵੇਂ ਜਾਣ ਕੇ ਜਿੱਦ ਕਰੀ ਜਾਣ ਡੇ।
ਹੁਣ ਮੈਂ ਤੁਹਾਡੇ ਮਾਂ ਪੁੱਤਾਂ ਦੀ ਗੱਲ 'ਚ ਆ ਨਹੀਂ ਸਕਦੀ। ਜਿੱਦਾਂ ਮੰਮੀ ਕਹਿੰਦੇ ਆ, ਜੋ ਤੁਸੀਂ ਆਨੇ ਆ, ਆਪਣੇ ਦੋਵੇਂ ਜਾਣੇ ਸੁਲ੍ਹਾ ਸਫਾਈ ਨਾਲ ਕੰਮ ਕਰ ਲਓ, ਹਨਾ ਵੀ ਜੀਤਾ?
ਤੇ ਠੀਕ ਹੀ ਆਖਣ ਡੇ ਮੰਮੀ, ਉਦਾਂ ਵੀ ਫੇਰ ਹੋਰ ਚਾਰਾਂ ਸਾਲਾਂ ਨੂੰ ਕਰਾਓਗੇ ਤੇ ਉਦੋਂ ਪੈਸੇ ਲੱਗਣੇ ਆ, ਤੇ ਇੱਕ ਵਾਰੀ ਹੁਣ ਪੈਸੇ ਲੱਗਣੇ, ਇੱਕ ਵਾਰੀ ਉਦੋਂ ਲੱਗਣਗੇ, ਤੇ ਜਿਹੜੇ ਇੱਕ ਵਾਰੀ ਪੈਸੇ ਲੱਗਣਗੇ ਠੀਕ ਆ।
ਪਰ ਮੈਨੂੰ ਸਹੀ ਨਹੀਂ ਨਾ ਲੱਗਦਾ ਇਹ ਕੰਮ।
ਤੇ ਫਿਰ ਕੀ ਆ, ਪੈਲੀ ਘਰੇ ਹੀ ਰਹਿਣੀ ਆ, ਕਿਹੜੀ ਕਿਤੇ ਭੱਜ ਜਾਣੀ ਆ। ਤੁਹਾਡੇ ਨਾਲ ਹੋਈ ਚਾਹੇ ਮੰਮੀ ਦੇ ਨਾਲ ਹੋਈ, ਗੱਲ ਤੇ ਇੱਕ ਹੀ ਆ।
ਗੱਲ ਇੱਕ ਨਹੀਂ ਨਾ, ਕੀ ਪਤਾ ਕੱਲ ਨੂੰ ਮੈਂ ਕਿੱਦਾਂ ਦਾ ਨਿਕਲ ਆਉਣਾ।
ਹੂੰ।
ਹੈਂ?
ਤੁਸੀਂ ਨਿਕਲ ਆਇਓ, ਤੁਸੀਂ ਜਿੱਦਾਂ ਦੇ ਮਰਜ਼ੀ ਨਿਕਲ ਆਓ,
ਯਕੀਨ ਨਹੀਂ ਹੈਗਾ ਆਪਣੇ ਆਪ ਤੇ?
ਆਹ
ਪਰ ਮੈਂ ਨਹੀਂ ਕਦੇ ਬਦਲ ਸਕਦੀ ਕਦੀ ਵੀ।
ਮੈਨੂੰ ਯਕੀਨ ਹੈ ਤੁਹਾਡੇ ਤੇ ਚੰਗਾ। ਮੈਨੂੰ ਰੋਟੀ ਹੈ ਨਾ, ਮੈਂ ਰੋਟੀ ਤੁਹਾਡੇ ਕੋਲ ਖਾਈ ਜਾਣੀ ਤੇ ਤੁਹਾਂ ਮੈਨੂੰ ਦੇਈ ਵੀ ਜਾਣੀ ਹੈ।
ਮੰਮੀ, ਅਸੀਂ ਕੌਣ ਹੁੰਦੇ ਆ ਤੁਹਾਨੂੰ ਰੋਟੀ ਦੇਣ ਵਾਲੇ? ਅਸੀਂ ਖਾਣੀ ਆ ਤੁਹਾਡੇ ਕੋਲੋਂ ਰੋਟੀ। ਇਹੋ ਜਿਹੀ ਗੱਲ ਕਿਤੇ ਫੇਰ ਨਾ ਦੁਬਾਰਾ ਕਰ ਦਿਓ।
ਤੇ ਬਸ ਫਿਰ ਪੈਲੀ ਆਪਣੇ ਨਾਂ ਕਰਾ।
ਚੰਗਾ ਬਾਬਾ।
ਆ ਪੈਲੀ ਅੱਜ ਵੀ ਪੁੱਤ ਤੇਰੀ ਤੇ ਕੱਲ ਨੂੰ ਵੀ ਤੇਰੀ। ਇੱਥੇ ਕਿਹੜਾ ਹੋਰ ਕੋਈ ਹੈਗਾ ਤੇਰਾ ਭਾਈਵਾਲ ਜਿਹਨੂੰ ਵੀ ਵੰਡ ਕੇ ਮੈਂ ਪਾਲੀ ਦੇਣੀ ਹੈ? ਪੈਲੀ ਤੇਰੀ ਹੈ ਤੇ ਤੇਰੀ ਰਹਿਣੀ ਹੈ।
ਚਲੋ ਠੀਕ ਆ, ਫਿਰ ਮੈਂ ਆਪਣੀ ਗੱਲ ਕਰ ਲਾਂਗਾ। ਤੇ ਜੀਤਾ, ਮੇਰਾ ਆਧਾਰ ਕਾਰਡ ਫਿਰ ਮੈਨੂੰ ਦੇ ਦੀ। ਹੈਂ?
ਚੱਲ ਮੈਂ ਲਿਆ ਕੇ ਦੇਵਾਂ ਰੋਟੀ।
ਹਾਂ, ਮੈਨੂੰ ਰੋਟੀ ਦਿਓ ਛੇਤੀ।
ਮੰਮੀ, ਤੁਹਾਨੂੰ ਲਿਆਦਾ ਰੋਟੀ?
ਨਹੀਂ, ਮੈਂ ਨਹੀਂ ਅਜੇ ਖਾਣੀ ਬਹੁ, ਮੈਂ ਠਹਿਰ ਕੇ ਖਾਣੀ ਹੈ।
ਕਵਲ, ਜਾਣਾ ਪਟਵਾਰੀ ਵੱਲ?
ਹਾਂ ਚਾਚੀ, ਮੈਂ ਚੱਲਿਆ ਰੋਟੀ ਖਾ ਕੇ।
ਅੱਛਾ, ਤੇ ਫਿਰ ਕੀ ਪੈਸੇ ਧੇਲੇ ਦਾ ਹਿਸਾਬ ਕਿਤਾਬ?
ਪੈਸੇ ਮੈਂ ਤੇ ਕਰ ਲਿਆ ਵਾ ਇੰਤਜ਼ਾਮ, ਤੁਸੀਂ ਦੱਸੋ।
ਮੈਂ ਕੀ ਦੱਸਣਾ ਆ ਵੀ ਤੂੰ ਜਿੰਨਾ ਵੀ ਉੱਥੇ ਖਰਚਾ ਹੁੰਦਾ ਵਾ ਨਾ, ਤੇ ਤੂੰ ਲਾ ਆ ਤੇ ਸਾਨੂੰ ਦੱਸ ਦੀ, ਤੇ ਅਸੀਂ ਫਿਰ ਤੈਨੂੰ ਦੇ ਦਾਂਗੇ।
ਨਹੀਂ ਚਾਚੀ, ਮੈਂ ਆਹ ਕੰਮ ਨਹੀਂ ਕਰਨਾ। ਤੁਹਾਨੂੰ ਤਾਂ ਪਤਾ ਹੀ ਆ ਮੁੜ ਕੇ ਵਿੱਕੀ ਦਾ, ਕਿਸੇ ਮੂੰਹੋਂ ਸਿਰੋਂ ਤੇ ਉਹਨੇ ਕੂਣਾ ਨਹੀਂ।
ਕਵਲ, ਵਿੱਕੀ ਨੂੰ ਤੂੰ ਕੀ ਕਹਿਣਾ ਵਾ? ਮੈਂ ਵੇਖਾਂ ਕਿ ਸਾਰੇ ਕੰਮ ਕਰਨ ਵਾਲੀ ਮੈਂ ਕਰਾਂਗੀ ਨਾ ਤੇਰੇ ਨਾਲ ਹਿਸਾਬ ਕਿਤਾਬ।
ਚਲੋ ਇਦਾਂ ਵਾ, ਮੈਂ ਫਿਰ ਉੱਥੇ ਨਾ ਇੱਕ ਵਾਰੀ ਜਾ ਕੇ ਪਟਵਾਰੀ ਨਾਲ ਗੱਲ ਕਰਕੇ ਤੇ ਉੱਥੋਂ ਫੋਨ ਕਰ ਦਾਂਗਾ, ਤੇ ਜੇ ਤੁਹਾਨੂੰ ਮਨਜ਼ੂਰ ਹੋਊਗਾ ਠੀਕ ਆ, ਨਾ ਮਨਜ਼ੂਰ ਹੋਊਗਾ ਤੇ ਆਪੇ ਕਰ ਲਿਓ ਆਪਣਾ ਹਿਸਾਬ ਕਿਤਾਬ।
ਚੱਲ ਇਹ ਵੀ ਗੱਲ ਤੇਰੀ ਠੀਕ ਆ, ਤੂੰ ਮੈਨੂੰ ਸਾਰਾ ਹਿਸਾਬ ਕਿਤਾਬ ਦੱਸ ਦੀ।
ਆਹ ਠੀਕ ਆ।
ਚਲੋ ਠੀਕ ਆ ਫਿਰ। ਹੈਂ?
ਆ ਜਾਓ, ਬਹਿ ਜਾਓ, ਰੋਟੀ ਖਾ ਲਓ।
ਨਹੀਂ ਕੋਈ ਨਹੀਂ, ਆ ਥੋੜਾ ਜਿਹਾ ਕੰਮ ਪਿਆ ਸੀ, ਮੈਂ ਜਾ ਕੇ ਕਰ ਲੈਣੀ ਆ।
ਤੇ ਉਹ ਵਿੱਕੀ ਕਿੱਥੇ ਆ?
ਉਹ ਨਾ ਦੋਵੇਂ ਜੀ ਕਿਸੇ ਕੰਮ ਗਏ ਆ।
ਮੈਂ ਦੱਸ ਕੇ ਆਇਆ ਸੀ ਚੰਗਾ ਭਲਾ, ਤੇ ਤੁਸੀਂ ਤੁਹਾਨੂੰ ਦੱਸਣਾ ਚਾਹੀਦਾ ਹੈ ਨਾ ਵਿੱਕੀ ਨੂੰ ਵੀ ਆਹ ਕੰਮ ਹੋਣਾ ਵਾ, ਜ਼ਿੰਮੇਵਾਰੀ ਸਮਝੇ ਥੋੜੀ ਜੀ ਆਪਣੀ।
ਉਹ ਕੋਈ ਗੱਲ ਨਹੀਂ, ਤੂੰ ਜ਼ਿੰਮੇਵਾਰੀ ਭੁਗਤਾ ਹੀ ਲੈਣੀ ਆ, ਕੋਈ ਗੱਲ ਨਹੀਂ।
ਹੂੰ ਮੇਰੇ ਤੇ ਛੱਡ ਦਿਆ ਕਰੋ ਸਾਰਾ ਕੁਝ ਕੇ, ਮੁੜ ਕੇ ਤੁਹਾਨੂੰ ਮੇਰੀਆਂ ਬੁਰੀਆਂ ਵੀ ਬੜੀਆਂ ਲੱਗਦੀਆਂ।
ਮੈਂ ਤੇ ਉਦੋਂ ਚੌੜ ਦੇ ਵਿੱਚ ਕਹਿ ਤਾ ਸੀ ਵੀ ਤੁਹਾਡੇ ਤੋਂ ਪਹਿਲਾਂ ਮੁੰਡਾ ਵਿਆਹੁਣਾ ਵਾ ਤੇ ਲੱਤ ਵੀ ਤੁਹਾਡੇ ਦੇ ਉੱਤੇ ਰੱਖਣੀ ਆ। ਆਹ ਤੇ ਸਾਰਾ ਹੀ ਕੰਮ ਖਰਾਬ ਹੋ ਗਿਆ। ਵੇਖਾਂ ਇੱਧਰ ਸਾਰੇ ਜਾਣੇ ਕਿੱਦਾਂ ਇਕੱਠੇ ਬੈਠੇ ਆ, ਹੱਸਣ ਖੇਡਣ ਡਏ ਆ, ਇੱਕ ਦੂਜੇ ਨਾਲ ਸਲਾਹ ਕਰਦੇ ਆ, ਮਾਂ ਦੀ ਵੀ ਹਰ ਗੱਲ 'ਚ ਸਲਾਹ ਲੈਂਦੇ ਆ। ਮਾਂ ਵੀ ਵੇਖਾਂ ਕਿੰਨੀ ਖੁਸ਼ ਆ। ਇੱਕ ਆ ਮੇਰਾ ਘਰ ਹੀ ਉਹ ਮੁੰਡਾ ਤੇ ਮੇਰਾ ਹੈ ਨਹੀਂ ਕਿਸੇ ਕੰਮ ਦਾ, ਉਹ ਜਿਹੜੀ ਨੂੰਹ ਆਈ ਉਹ ਉਹ ਵੀ ਅੱਗੋਂ ਮੋਟੇ ਦਿਮਾਗ ਦੀ ਆ ਗਈ ਆ। ਕੋਈ ਸਵਾਦ ਨਹੀਂ ਰਹਿ ਗਿਆ ਮੇਰੇ ਘਰ ਦਾ ਤੇ।
ਵੇਖ, ਜਦੋਂ ਕੰਮ ਦੀ ਲੋੜ ਹੋਏ ਨਾ, ਮਤਬਲ ਹੋਏ, ਉਦੋਂ ਨੱਠੀ ਆਉਂਦੀ ਕਵਲ ਵੱਲ, ਉਸ ਤਰ੍ਹਾਂ ਕਮਲ ਦਾ ਚੇਤਾ ਹੀ ਨਹੀਂ।
ਮੰਮੀ ਨਾ ਏਦਾਂ ਕਰਿਆ ਕਰੋ, ਫੇਰ ਕੀ ਆ, ਤੁਹਾਨੂੰ ਵੀ ਪਤਾ ਹੈਗਾ ਉਹਦਾ ਪੁੱਤ ਕਿੱਦਾਂ ਦਾ ਵਾ, ਨਹੀਂ ਇਹਦੇ ਤੇ ਯਕੀਨ ਕਰਦੀ। ਏਦਾਂ ਨਾ ਕਰਿਆ ਕਰੋ, ਚੰਗੇ ਨਹੀਂ ਲੱਗੀਦਾ।
ਤੇ ਇਹੋ ਸੋਚਿਆ ਕਰ ਵੀ ਜੇ ਮੇਰੀ ਲਾਤ ਨਹੀਂ ਚੰਗੀ ਤੇ ਮੈਂ ਕਿਸੇ ਨਾਲ ਹੀ ਲਾ ਕੇ ਖਾਵਾਂ, ਮਤਬਲ ਨੂੰ ਚੰਗੀ ਬਣ ਜਾਂਦੀ ਹੈ।
ਉਹ ਮੈਂ ਨਾ ਮਤਲਬ ਨੂੰ ਚੰਗੀ ਬਣੀ ਰਵੇ, ਉਹ ਵੀ ਸਭ ਤੋਂ ਵਧੀਆ ਵਾ। ਜੇ ਇੱਥੇ ਤਾਂ ਮਤਲਬ ਨੂੰ ਨਹੀਂ ਕੋਈ ਚੰਗਾ ਬਣਦਾ, ਮਤਲਬ ਕੱਢਣ ਤੋਂ ਬਾਅਦ ਵਿੱਚ ਵਿਗੜ ਜਾਂਦੇ ਨੇ। ਮੰਮੀ ਚਾਚੀ ਕਹਿ ਤੇ ਗਈ ਆ ਤੇ ਪਟਵਾਰੀ ਕੋਲੋਂ ਪਤਾ ਕਰ ਲਈ, ਤੇ ਦੱਸ ਕੇ ਕੁਝ ਵੀ ਨਹੀਂ ਗਈ ਵੀ ਪੈਲੀ ਕਰਾਉਣੀ ਕਿਹਦੇ ਨਾਂ ਤੇ ਆ, ਆਪਣੇ ਨਾਂ ਤੇ ਕਰਾਉਣੀ ਆ ਜਾਂ ਵਿੱਕੀ ਦੇ, ਕੋਈ ਕਾਗਜ਼ ਪੱਤਰ ਤੇ ਦੇ ਕੇ ਨਹੀਂ ਗਈ।
ਨਹੀਂ, ਤੈਨੂੰ ਦੱਸ ਤੇ ਗਈ ਹੈ, ਪੈਸੇ ਧੇਲੇ ਵੱਲੋਂ ਦੱਸ ਗਈ ਹੈ, ਤੇ ਬਾਕੀ ਰਹੀ ਗੱਲ ਨਾ ਕਰਾਉਣ ਵੱਲੋਂ, ਤੇ ਉਹ ਜਾਂਦਾ ਜਾਂਦਾ ਉਹਨੂੰ ਪੁੱਛ ਲੈ।
ਉਹ ਤਾਂ ਮੈਂ ਪੁੱਛੂੰਗਾ ਹੀ, ਪਰ ਮੈਂ ਆਪ ਤੇ ਦੱਸ ਕੇ ਨਹੀਂ ਗਈ ਕੁਝ ਵੀ। ਹੁਣ ਮੈਂ ਉੱਥੇ ਜਾ ਕੇ ਕਿਹਦਾ ਨਾਂ ਲਿਖਾਵਾਂ, ਮਾਂ ਦਾ ਕਿ ਪੁੱਤ ਦਾ?
ਚੱਲ ਜਾਂਦਾ ਪੁੱਛ ਲੈ ਨਾ ਵੀ ਤੇ ਚਾਚੀ ਕਿਹਦੇ ਨਾਂ ਕਰਾਉਣੀ ਹੈ, ਜਿਹਦੇ ਨਾਲ ਕਰਾਉਣੀ ਉਹਦਾ ਆਧਾਰ ਕਾਰਡ ਲੈ ਲਈ।
ਠੀਕ ਆ
ਆਹੋ।
ਚਾਚੀ।
ਹਾਂ ਕਵਲ।
ਉਹ ਮੈਨੂੰ ਤੁਸੀਂ ਕਹਿ ਤੇ ਆਏ ਵੀ ਪੈਸਿਆਂ ਦਾ ਪਤਾ ਕਰਕੇ ਦੱਸ ਦੀ, ਤੇ ਇਹ ਮੈਨੂੰ ਦੱਸਿਆ ਹੀ ਨਹੀਂ ਵੀ ਪੈਲੀ ਲਵਾਉਣੀ ਕਿਹਦੇ ਨਾਂ ਤੇ ਆ,
ਕਵਲ, ਪੈਲੀ ਮੈਂ ਆਪਣੇ ਨਾਲ ਲਵਾਉਣੀ ਆ।
ਵਿੱਕੀ ਦੇ ਨਹੀਂ ਲਵਾਉਣੀ?
ਨਾ ਨਾ, ਆਪਣੇ ਨਾਲ ਲਵਾਉਣੀ ਆ ਮੈਂ।
ਅੱਛਾ ਚਲੋ ਫਿਰ ਏਦਾਂ ਕਰੋ, ਮੈਨੂੰ ਆਧਾਰ ਕਾਰਡ ਦੇ ਦਿਓ ਆਪਣਾ।
ਚੱਲ ਠੀਕ ਆ, ਮੈਂ ਲਿਆਉਣੀ ਆ।
ਅਸੀਂ ਤੇ ਆਪਣੀ ਪੈਲੀ ਆਪਣੇ ਨਾਲ ਲਵਾਉਣੀ ਆ, ਮੇਰੇ ਨਾਲ।
ਨਹੀਂ ਕਵਲ, ਮੈਂ ਆਪਣੀ ਪੈਲੀ ਆਪਣੇ ਨਾਲ ਹੀ ਲਵਾਉਣੀ ਆ। ਵੇ ਜੇ ਮੇਰਾ ਵੀ ਪੁੱਤ ਤੇਰੇ ਵਰਗਾ ਹੁੰਦਾ ਤੇ ਮੈਂ ਹੱਸ ਕੇ ਉਹਦੇ ਨਾਲ ਪੈਲੀ ਲਵਾਉਂਦੀ, ਤੇ ਜੇ ਪੁੱਤ ਨਹੀਂ ਚੱਜਦਾ ਤੇ ਨੂੰਹ ਹੀ ਚੱਜਦੀ ਹੁੰਦੀ, ਉਹਦੇ ਨਾਲ ਹੀ ਲਵਾ ਦਿੰਦੀ। ਜੇ ਮੈਂ ਹੁਣ ਤੁਹਾਡੇ ਨਾਲ ਲਵਾਉਣੀ ਆ ਤੇ ਮੈਂ ਮੁੜ ਕੇ ਆਪਣੇ ਹੱਥ ਹੁਣੇ ਵਡਾ ਕੇ ਤੇ ਮੈਂ ਕਿੱਧਰ ਨੂੰ ਜਾਣਾ ਵਾ? ਇਹ ਤੇ ਜੁੱਗ ਨੂੰ ਜੁੱਗ ਟੱਕਰਿਆ ਵਾ।
ਚਲੋ ਠੀਕ। ਚਲ ਚੰਗਾ ਫਿਰ ਮੰਮੀ, ਮੈਂ ਚੱਲਦਾ ਹਾਂ।
ਤੇ ਕੀ ਆਂਦੀ ਚਾਚੀ ਫਿਰ?
ਆਖਣਾ ਕੀ ਆ, ਚਾਚੀ ਨੇ ਕੱਢ ਕੇ ਆਪਣਾ ਆਧਾਰ ਕਾਰਡ ਫੜਾਤਾ, ਕਹਿੰਦੀ ਮੈਂ ਆਪਣੇ ਨਾਲ ਲਵਾਉਣੀ ਆ ਪੈਲੀ, ਵਿੱਕੀ ਦੇ ਨਾਂ ਨਹੀਂ ਲਵਾਉਣੀ।
ਤੇ ਵਿੱਕੀ ਦੇ ਨਾਲ ਲਵਾਏ ਵੀ ਕਿਤਨਾ ਵੀ ਉਹਨੂੰ ਉਹਦੇ ਲੱਛਣਾਂ ਦਾ ਸਾਰਾ ਹੀ ਪਤਾ। ਇਹੋ ਹੀ ਹੈ ਵੀ ਉਹ ਕਿਸੇ ਨੂੰ ਦੱਸ ਨਹੀਂ ਸਕਦੀ ਤੇ ਅੰਦਰੇ ਅੰਦਰ ਤਾਂ ਬੜਾ ਉਹ ਝੂਰਦੀ ਏ।
ਇਹ ਤੇ ਗੱਲ ਹੈ, ਪਤਾ ਉਹਨੂੰ ਸਾਰਾ ਹੀ ਆ ਕਿ ਮੇਰਾ ਮੁੰਡਾ ਕੀ ਕੀ ਕੰਮ ਕਰਦਾ ਵਾ, ਬਸ ਗੱਲ ਇਹ ਨਹੀਂ ਆ ਕਿ ਮੰਨਣਾ ਨਹੀਂ ਇਹ ਗੱਲ ਨੂੰ।
ਮੰਨਣਾ ਨਹੀਂ ਉਹਨੇ ਵੀ ਮੇਰਾ ਮੁੰਡਾ ਇਹ ਕੰਮ ਕਰਦਾ ਏ।
ਮੰਮੀ ਇਹ ਕੰਮ ਕਰੋ ਹਾਂ, ਵੇਲਾ ਹੁਣ ਚਾਚੀ ਵੀ ਆਪਣੇ ਨਾਲ ਲੱਗੀ ਆ ਪੈਲੀ ਲਵਾਉਣ, ਤੁਸੀਂ ਵੀ ਆਪਣੇ ਨਾਲ ਹੀ ਲਵਾ ਦਿਓ।
ਅਰਮਾਨ ਕਰ, ਚੁੱਪ ਕਰਕੇ ਤਾਂ ਆਪਣੇ ਨਾਂ ਕਰਾਇਆ ਲੱਗਾ ਤੂੰ ਚਾਚੀ ਦੀ ਰੀਸ ਕਰਨ। ਚਾਚੀ ਨੇ ਆਪਣੇ ਨਾਂ ਕਰਾਈ ਏ।
ਚੰਗਾ।
ਮੁੜ ਮੁੜ ਇਸੇ ਕੰਮ 'ਚ ਹੀ ਰਹਿਣਾ, ਕਦੀ ਉਹਦੇ ਨਾਂ ਕਰਾ ਦੋ ਤੇ ਕਦੀ ਉਹਦੇ ਨਾਂ ਕਰਾ ਦੋ।
ਹਾਂਜੀ, ਆ ਗਏ ਮੈਡਮ ਜੀ, ਪਾਣੀ ਲਿਆਈਏ? ਤੁਹਾਡੇ ਡਰਾਈਵਰ ਸਾਹਿਬ ਕਿੱਥੇ ਆ? ਤੁਹਾਡੀ ਤੇ ਉਹ ਗੱਲ ਆ, ਸਿਰ ਤੇ ਨਹੀਂ ਕੁੰਡਾ ਤੇ ਹਾਥੀ ਫਿਰੇ ਲੁੰਡਾ, ਨਾ ਕਿਸੇ ਨੂੰ ਪੁੱਛਣਾ ਨਾ ਗਿੱਛਣਾ। ਫੜੀ ਚਾਬੀ ਗੱਡੀ ਦੀ ਤੇ ਕਦੀ ਇੱਧਰ ਨੂੰ ਤੁਰ ਪਏ ਤੇ ਕਦੀ ਇੱਧਰ ਨੂੰ ਤੁਰ ਪਏ। ਮੈਨੂੰ ਤੇ ਇਹ ਨਹੀਂ ਸਮਝ ਲੱਗਦੀ ਵੀ ਤੁਹਾਡੇ ਕੋਲ ਤੇਲ ਵਾਸਤੇ ਪੈਸੇ ਆਉਂਦੇ ਕਿੱਥੋਂ ਵਾ। ਨਹੀਂ ਤੁਹਾਡੀ ਦੇ ਘਰ ਅੱਡੀ ਨਹੀਂ ਲੱਗਦੀ। ਅੱਗੇ ਤਾਂ ਮੈਂ ਸਿਰ ਉਹਦੇ ਨਾਲ ਖਪਾਉਂਦੀ ਹਾਂ ਤੇ ਹੁਣ ਮੈਨੂੰ ਤੇਰੇ ਨਾਲ ਹੀ ਖਪਾਉਣਾ ਪੈਂਦਾ। ਤੇ ਜੇ ਤੂੰ ਹੀ ਅਕਲ ਵਾਲੀ ਹੋਵੇਂ ਤੇ ਉਹਨੂੰ ਵੀ ਘਰ ਲੈ ਕੇ ਤੇ ਬੈਠੀ ਰਵੇਂ। ਤੁਹਾਡੇ ਤੇ ਆਵਾਂ ਜਿੱਦਾਂ ਪੈਰ ਦੀ ਮਿੱਟੀ ਚੁੱਕੀ ਹੁੰਦੀ ਆ ਕਿਸੇ ਨੇ।
ਮੰਮੀ, ਸਾਡੇ ਪੈਰਾਂ ਦੀ ਮਿੱਟੀ ਚੁੱਕ ਕੇ ਕਿਹਨੇ ਸਾਡੇ ਤੋਂ ਕੀ ਲੈਣਾ ਵਾ? ਸਾਡੇ ਕੋਲ ਦੋਵਾਂ ਜੀਆਂ ਕੋਲ ਹੈ ਹੀ ਕੀ ਆ? ਜੋ ਵੀ ਕੁਛ ਵਾ ਨਾ, ਸਾਰਾ ਕੁਝ ਤੇ ਤੁਸੀਂ ਸਾਂਭ ਕੇ ਬੈਠੇ ਜੇ। ਮੈਨੂੰ ਤੇ ਤੁਹਾਡੇ ਤੇ ਇੰਨਾ ਵੀ ਯਕੀਨ ਨਹੀਂ ਕਿ ਜਿਸ ਜਗ੍ਹਾ ਤੇ ਮੈਂ ਖਲੋਤੀ ਆ, ਜਿਹਦੇ ਉੱਤੇ ਮੇਰੇ ਪੈਰ ਆ, ਇਹ ਵੀ ਜਗ੍ਹਾ ਮੈਨੂੰ ਮਿਲਣੀ ਹੈ ਕਿ ਨਹੀਂ ਮਿਲਣੀ ਇਸ ਘਰ ਦੇ ਵਿੱਚੋਂ।
ਆਹੋ, ਪੈਰ ਤੇ ਤੇਰੇ ਬੜੇ ਸੁਲੱਖਣੇ ਪਏ ਆ, ਪੁੱਠਿਆਂ ਪੈਰਾਂ ਵਾਲੀਏ। ਜਿੱਦਾਂ ਦੀ ਤੂੰ ਐ ਘਰ ਚ ਆਈ ਆ, ਮੇਰੀ ਧੀ ਵੀ ਹਟ ਗਈ ਤੇ ਮੇਰੀ ਨਨਾਣ ਵੀ ਹਟ ਗਈ। ਆਪਣੇ ਤੇ ਤੂੰ ਛੱਡੇ ਹੀ ਤੇ ਤੂੰ ਮੇਰੇ ਵੀ ਛਡਾ ਤੇ। ਜੇ ਮੈਂ ਕਿਸੇ ਰਿਸ਼ਤੇਦਾਰ ਦੇ ਜਾਨੀ ਆ, ਉੱਥੇ ਮੈਨੂੰ ਸੌ ਸੌ ਗੱਲ ਹੁੰਦੀ ਆ, ਗੱਲਾਂ ਕਰਦੀ ਫਿਰਦੀ ਆ ਬਹੁਤੀਆਂ।
ਤੇ ਫਿਰ ਉਹ ਜਿਹੜੀ ਆ ਨਾ ਸੁਲੱਖਣੇ ਪੈਰਾਂ ਵਾਲੀ ਲੈ ਆਉਣੀ ਸੀ ਨਾ ਇੱਧਰ, ਲਿਆਂਦੀ ਕਿਉਂ ਨਾ?
ਨੀ ਸੁਲੱਖਣੇ ਪੈਰਾਂ ਵਿੱਚ ਤੇ ਆ ਹੀ ਜਾਣੀ ਸੀ। ਪਤਾ ਨਹੀਂ ਉਹ ਕਿਹੜਾ ਵੇਲਾ ਘੜੀ ਮਾੜਾ ਸੀ ਜਦੋਂ ਤੂੰ ਮੇਰੇ ਮੁੰਡੇ ਦੇ ਮੱਥੇ ਲੱਗ ਗਈ।
ਤੇ ਸਮਝਾ ਲੈਣਾ ਸੀ ਨਾ ਆਪਣੇ ਮੁੰਡੇ ਨੂੰ, ਉਹਨੂੰ ਕਿਉਂ ਨਾ ਸਮਝਾਇਆ? ਹੁਣ ਜੋ ਮੇਰੇ ਨਾਲ ਮੱਥਾ ਮਾਰਨ ਦੇ ਜੇ, ਤੀਜੇ ਦਿਨ ਮੇਰੇ ਨਾਲ ਲੜਾਈ ਪਾਈ ਰੱਖਦੇ ਜੇ।
ਨੀ ਬੜਾ ਸਮਝਾਇਆ ਸੀ ਤੂੰ, ਪਤਾ ਨਹੀਂ ਉਹਦੇ ਸਿਰ 'ਚ ਕੀ ਧੂੜਤਾ ਸੀ। ਨਖੱਤਾ ਪਤਾ ਮੈਨੂੰ ਕੀ ਕਹਿੰਦਾ ਸੀ, ਇਹਨੇ ਨਹੀਂ ਉਹ ਵਸਣਾ, ਇਹ ਉਹਦੀ ਤਾਂ ਜ਼ਬਾਨ ਬੜੀ ਆ ਤੇ ਛਿੱਤਰਾਂ 'ਚ ਉਹਨੇ ਤੈਨੂੰ ਪਾਣੀ ਪਿਆਲਣਾ ਈ। ਆਹ ਵੇਖ ਲੋ, ਚਾਂਦੀ ਦੇ ਗਲਾਸਾਂ 'ਚ ਮੈਨੂੰ ਪਾਣੀ ਪਿਆਲਦੀ।
ਮੰਮੀ, ਮੇਰੀ ਗੱਲ ਦਾ ਨਾ ਗੁੱਸਾ ਨਾ ਕਰਿਓ, ਨੀਤ ਨੂੰ ਹੀ ਮੁਰਾਦਾਂ ਹੁੰਦੀਆਂ ਵਾ। ਹੋ ਸਕਦਾ ਕਿ ਮੈਂ ਤੁਹਾਨੂੰ ਚਾਂਦੀ ਦੇ ਗਲਾਸ 'ਚ ਪਾਣੀ ਪਿਆ ਹੀ ਦਿੰਦੀ, ਪਰ ਜਿਹੜੇ ਹਿਸਾਬ ਨਾਲ ਤੁਸੀਂ ਮੇਰੀ ਰੋਜ਼ ਕੁੱਤੇ ਖਾਣੀ ਕਰਦੇ ਜੇ, ਮੇਰੇ ਤੋਂ ਇਸ ਚੀਜ਼ ਦੀ ਆਸ ਵੀ ਨਾ ਰੱਖਿਓ।
ਨੀ ਮੈਨੂੰ ਤੇ ਤੇਰੇ ਤੋਂ ਅੱਗੇ ਹੀ ਨਹੀਂ ਉਮੀਦ ਵੀ ਮੈਂ ਤੜਫਦੀ ਹੋਵਾਂ ਤੇ ਤੂੰ ਮੇਰੇ ਮੂੰਹ 'ਚ ਪਾਣੀ ਦਾ ਘੁੱਟ ਪਾ ਦੇਂਗੀ। ਤੂੰ ਤਾਂ ਕਹਿਣਾ ਜਿਹੜਾ ਘੜੀ ਕੁ ਨੂੰ ਮਰਦੀ ਛੇਤੀ ਮਰੇ।
ਜਿੱਦੋਂ ਦੀ ਮੈਂ ਆਈ ਆ, ਕਦੀ ਮੈਨੂੰ ਆਪਣੇ ਗਲ ਲਾਇਆ ਜੇ? ਠੀਕ ਆ ਮੈਂ ਗਲਤੀ ਕੀਤੀ ਆ, ਪਰ ਲਾਇਆ ਜੇ ਕਦੀ? ਸਮਝਾਇਆ ਜੇ ਕਦੀ? ਹਰ ਵੇਲੇ ਤੇ ਤੁਸੀਂ ਮੇਰੇ ਤੇ ਦਿਵਾਲੇ ਹੋਏ ਰਹਿੰਦੇ ਜੇ। ਬਾਕੀ ਰਹੀ ਗੱਲ ਮੇਰੇ ਪੇਕਿਆਂ ਦੀ, ਟਾਈਮ ਆਉਣ ਤੇ ਸਾਰਾ ਕੁਝ ਤੁਹਾਨੂੰ ਦੱਸੂਗੀ। ਆਹ ਜੋੜੇ ਤੁਹਾਡੇ ਗਾੜੀ ਹੱਥ, ਮੇਥੋਂ ਨਹੀਂ ਗਰਮੀ ਦੇ ਵਿੱਚ ਇੰਨਾ ਤੁਹਾਡੇ ਨਾਲ ਖਪਿਆ ਜਾਂਦਾ। ਤੁਸੀਂ ਤੇ ਪਤਾ ਨਹੀਂ ਕਾਹਦੇ ਬਣੇ ਜੇ ਕਿ ਹਰ ਵੇਲੇ ਤੁਸੀਂ ਵਿੱਕੀ ਨਾ ਤੇ ਮੇਰੇ ਨਾਲ ਲੜਨ ਨੂੰ ਤਿਆਰ ਰਹਿੰਦੇ ਜੇ।
ਜਾ ਚੁੱਪ ਕਰਕੇ ਤੇ ਬਹਿ, ਸਵਾਹ ਇਹਨੇ ਦੱਸਣਾ, ਕੋਈ ਆਉਂਦਾ ਨਹੀਂ ਕੋਈ ਜਾਂਦਾ ਨਹੀਂ ਇਹਦੇ ਕੋਲ, ਪਖੰਡ ਕਰਦੀ ਫਿਰਦੀ ਆ ਰੋਜ਼, ਉਹਨੂੰ ਲੈ ਕੇ ਪਤਾ ਨਹੀਂ ਕਿੱਥੇ ਤੁਰੀ ਫਿਰਦੀ ਰਹਿੰਦੀ ਆ। ਪਤਾ ਦੱਸਣਾ ਇਹਨੇ ਮੈਨੂੰ, ਦੱਸਿਆ ਹੀ ਆ ਪਤਾ, ਜਦੋਂ ਵੇਲਾ ਉਦੋਂ ਤੇਰੇ ਕੋਲ ਕੋਈ ਵੜ ਨਹੀਂ ਡਿਆ, ਮੁੜ ਕੇ ਉਹਨਾਂ ਇਹਦੇ ਕੋਲ ਆਉਣਾ ਵਾ। ਕੱਢ ਛੜੀ ਅਗਲਿਆਂ ਨੇ ਵੀ ਜਾ ਦਫਾ ਹੋ ਜਾ ਕੇ। ਆਹ ਗੱਲਾਂ ਕਰਦੀ ਫਿਰਦੀ ਆ ਮਾਂ ਜੇ, ਜ਼ਬਾਨ ਕਿੱਡੀ ਚਬੜ ਚਬੜ ਇਹਦੀ ਚੱਲਦੀ ਆ। ਨੀ ਉਹਨੂੰ ਕਿੱਥੇ ਘਲਾਤਾ ਹੀ ਹੁਣ?
ਮੈਨੂੰ ਨਹੀਂ ਪਤਾ ਉਹ ਕਿੱਥੇ ਆ ਕਿੱਥੇ ਨਹੀਂ ਆ, ਉਹਨੂੰ ਫੋਨ ਲਾ ਕੇ ਆਪੇ ਪੁੱਛ ਲਓ।
ਨੀ ਮੈਂ ਕੋ ਫੋਨ ਲਾਵਾਂ, ਨਾਲ ਉਹਦੇ ਤੂੰ ਹੋਟਲ ਲੈਂਦੀ ਫਿਰਦੀ ਆ, ਤੂੰ ਹੁਣ ਮੈਂ ਉਹਨੂੰ ਫੋਨ ਲਾਵਾ ਪੁੱਛਦੀ ਫਿਰਾਂ ਵੀ ਕਿੱਥੇ ਆ ਤੂੰ? ਟੱਠੇ ਖੂਹ 'ਚ ਪਿਆ, ਨਹੀਂ ਦੱਸਣਾ ਤੇ ਹੁਣ ਤਾਂ ਗੁੰਗੀ ਬਣ ਗਈ ਆ, ਜਿੱਦਾਂ ਜ਼ਬਾਨ ਹੀ ਨਹੀਂ ਹੁੰਦੀ ਮੂੰਹ 'ਚ।
ਉਹਨੂੰ ਵੀ ਮੈਂ ਬੜੀ ਵਾਰੀ ਵੱਢਿਆ ਵਾ ਕਿ ਨਾ ਜਾਇਆ ਕਰ ਏਦਾਂ, ਬਿਨਾਂ ਦੱਸਿਆ ਚੱਲ ਜਾਣਾ ਹੁੰਦਾ ਵਾ। ਬਾਅਦ 'ਚ ਇਹ ਬੁੱਢੜੀ ਮੇਰੇ ਦੁਆਲੇ ਹੋਈ ਰਹਿੰਦੀ ਹਰ ਵੇਲੇ।
ਪਟਵਾਰੀ ਸਾਹਿਬ, ਪਟਵਾਰੀ ਸਾਹਿਬ।
ਓ ਬਿਕਰਮ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪਟਵਾਰੀ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਆ ਜਾਓ ਬੈਠੋ।
ਹੋਰ ਠੀਕ ਠਾਕ? ਕਿੱਦਾਂ ਫਿਰ, ਕਾਗਜ਼ ਪੱਤਰ ਹੋ ਗਿਆ ਤਿਆਰ ਸਾਰਾ?
ਕਾਗਜ਼ ਪੱਤਰ ਤੁਹਾਡੇ ਰੈਡੀ ਪੂਰੇ? ਆਧਾਰ ਕਾਰਡ ਲੈ ਕੇ ਆਏ ਜੀ?
ਆਹ ਆਧਾਰ ਕਾਰਡ ਤੇ ਲਿਆਂਦਾ ਵਾ,
ਦਿਓ ਹਾਂ ਆਧਾਰ ਕਾਰਡ ਆਪਣਾ।
ਆ ਲਓ। ਠੀਕ ਆ।
ਠੀਕ ਆ ਜੀ। ਵਿਕਰਮ ਸਿਆਂ, ਆਧਾਰ ਕਾਰਡ ਤੇ ਠੀਕ ਠਾਕ ਵਾ, ਬਾਕੀ ਦੀ ਕਾਰਵਾਈ ਵੀ ਕਰੋ ਫਿਰ।
ਹੋ ਹਾਂਜੀ ਹਾਂਜੀ, ਬਾਕੀ ਦੀ ਕਾਰਵਾਈ ਨਾਲ ਹੀ ਲੈ ਕੇ ਆਇਆ ਵਾਂ।
ਆ ਲਓ ਫੜੋ।
ਪੂਰੇ ਹੀ ਆ ਨਾ?
ਮੈਂ ਕਿਹਾ ਗਿਣਤੀ ਮਾਰ ਲਓ, ਪੂਰੇ ਆ।
ਉਹ ਨਹੀਂ ਵਿਸ਼ਵਾਸ ਤੇਰੇ ਤੇ ਨਾ ਖਾਨੂੰ।
ਤੇ ਉਹ ਬਾਕੀ ਕੰਮ ਸਾਰਾ ਐ ਵਧੀਆ ਤਰੀਕੇ ਨਾਲ ਹੋਵੇ, ਮੇਰੇ ਨਾਂ ਤੇ ਬੋਲੂਗੀ ਨਾ ਪੈਲੀ?
ਵਿਕਰਮ ਸਿਆਂ, ਤੂੰ ਫਿਕਰ ਕਰ ਤੂੰ ਕਰਦਾ ਯਾਰ, ਸਾਡਾ ਰੋਜ਼ ਦਾ ਕੰਮ ਯਾਰ, ਕਾਗਜ਼ ਪੱਤਰ ਆਪਾਂ ਲਾਉਣੇ ਆ, ਜਦੋਂ ਆਪਣੇ ਸਾਈਨ ਚੱਲ ਗਏ ਫਿਰ ਤੈਨੂੰ ਕਿਹਨੇ ਪੁੱਛਣਾ ਵਾ? ਤੂੰ ਇਹ ਗੱਲ ਟੈਨਸ਼ਨ ਨਾ ਲੈ, ਮੈਂ ਇੱਥੇ ਬੈਠਾ ਵਾਂ।
ਨਹੀਂ ਨਹੀਂ, ਉੱਦਾਂ ਤਾਂ ਮੈਨੂੰ ਤੁਹਾਡੇ ਤੇ ਪੂਰਾ ਵਿਸ਼ਵਾਸ ਆ। ਬਾਕੀ ਥੋੜ੍ਹਾ ਜਿਹਾ ਧਿਆਨ ਰੱਖਿਓ, ਜਿੰਨਾ ਚਿਰ ਉੱਥੇ ਮੇਰੇ ਨਾਂ ਤੇ ਚੜ੍ਹ ਨਹੀਂ ਨਾ ਜਾਂਦਾ ਸਾਰਾ ਕੁਛ, ਓਨਾ ਚਿਰ ਕਿਸੇ ਨੂੰ ਭਿਣਕ ਵੀ ਨਾ ਲੱਗੇ ਇਸ ਕੰਮ ਦੀ।
ਅੱਛਾ ਯਾਰ, ਤੂੰ ਟੈਨਸ਼ਨ ਕਾਹਤੋਂ ਲੈ ਰਿਹਾ ਵਾ? ਅਸੀਂ ਕਿਹੜਾ ਕਿਸੇ ਦੂਜੇ ਨਾਲ ਗੱਲ ਕਰਨੀ ਆ? ਚੁੱਪ ਚਪੀਤੇ ਪਤਰਾ ਕੰਮ ਕਰਕੇ ਪਰੇ ਮਾਰਨਾ ਵਾ।
ਚਲੋ ਫਿਰ ਠੀਕ ਆ। ਚਲੋ ਠੀਕ ਆ ਫਿਰ, ਹੈਂ ਮੈਂ ਚੱਲਦਾ ਮੈਂ ਤੇ।
ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ ਤੇ ਮੈਂ ਤੁਹਾਡਾ, ਤੁਸੀਂ ਨਿਸ਼ਚਿੰਤ ਘਰ ਜਾਓ, ਕੰਮ ਹੋ ਜੂ ਤੁਹਾਡਾ, ਕੋਈ ਗੱਲ ਨਹੀਂ।
ਚਲੋ ਠੀਕ ਆ ਫਿਰ, ਆਧਾਰ ਕਾਰਡ ਰੱਖਣਾ ਤੁਸੀਂ?
ਇਹ ਮੇਰੇ ਕੋਲ ਰਹਿਣ ਦੇ, ਮੈਂ ਤੈਨੂੰ ਬੁਲਾਵਾਂਗਾ ਦੁਬਾਰੇ ਫਿਰ। ਠੀਕ ਆ, ਓਕੇ ਜੀ, ਠੀਕ ਜੀ।
ਚਲੋ ਠੀਕ ਆ ਫਿਰ, ਹੈਂ ਮਿਹਰਬਾਨੀ, ਓਕੇ।
ਸਤਿ ਸ਼੍ਰੀ ਅਕਾਲ ਪਟਵਾਰੀ ਸਾਹਿਬ।
ਸਤਿ ਸ਼੍ਰੀ ਅਕਾਲ ਕਵਲ ਜੀ, ਕਿਆ ਚੱਲ ਜੇ?
ਠੀਕ ਠਾਕ ਜੀ, ਵਧੀਆ, ਤੁਸੀਂ ਸੁਣਾਓ?
ਆਜੋ, ਬੈਠੋ ਬੈਠੋ।
ਬਸ ਬੈਠੇ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਹਾਂਜੀ ਵਧੀਆ।
ਬੈਠੋ ਇੱਕ ਮਿੰਟ, ਮੈਂ ਆਇਆ ਤੂੰ ਇੱਕ ਮਿੰਟ ਹੈ, ਬੈਠੋ ਇੱਕ ਮਿੰਟ, ਆ ਗਿਆ ਜੀ ਮੈਂ। ਹੋਰ ਕਵਲ ਸਿੰਘ ਜੀ, ਠੀਕ ਠਾਕ ਜੀ?
ਹਾਂਜੀ ਹਾਂਜੀ ਵਧੀਆ ਜੀ, ਤੁਸੀਂ ਸੁਣਾਓ?
ਹਾਂਜੀ ਚੰਗਾ, ਤੂੰ ਆ ਗਿਆ ਟਾਈਮ ਨਾਲ, ਵੈਸੇ ਮੈਂ ਨਿਕਲਣ ਵਾਲਾ ਆਪਸ਼ਨ ਬਸ ਹੁਣ।
ਠੀਕ ਹੈ ਠੀਕ ਹੈ ਜੀ।
ਹੁਕਮ ਕਰੋ।
ਬਸ ਹੁਕਮ ਕਾਹਦਾ, ਤੁਹਾਨੂੰ ਦੱਸਿਆ ਸੀ ਵੀ ਉਹ ਪੈਲੀ ਦੀ ਤਕਸੀਮ ਕਰਾਉਣੀ ਸੀ।
ਹਾਂਜੀ,
ਹਾਂਜੀ, ਤੇ ਉਹ ਤੁਸੀਂ ਜਿਹੜੀ ਫੀਸ ਆਪਣੀ ਲੈਣੀ ਸੀ, ਉਹ ਫੀਸ ਮੈਂ ਲੈ ਕੇ ਆਇਆ ਵਾਂ।
ਲਿਓ, ਦੋ ਦੋ।
ਹਾਂਜੀ, ਆ ਲਓ ਜੀ, ਮਾਰ ਲਓ ਗਿਣਤੀ ਹੈ।
ਨਹੀਂ, ਗਿਣਤੀ ਮਾੜੀ ਹੈ ਨਾ?
ਹਾਂਜੀ ਹਾਂਜੀ, ਮੈਂ ਤਾਂ ਪੂਰੇ ਲੈ ਕੇ ਆਇਆ।
ਕੋਈ ਗੱਲ ਨਹੀਂ ਯਾਰ, ਕੋਈ ਗੱਲ ਨਹੀਂ, ਫਿਰ ਕੋਈ ਚੱਕਰ ਨਹੀਂ।
ਹਾਂਜੀ, ਤੇ ਆਹ ਆਧਾਰ ਕਾਰਡ, ਇਹ ਇਹ ਇੱਕ ਮੇਰਾ ਆਧਾਰ ਕਾਰਡ ਜੇ ਤੇ ਇੱਕ ਚਾਚੀ ਦਾ। ਮੇ- ਮੇਰਾ ਹਿੱਸਾ ਜਿਹੜਾ ਮੇਰੇ ਨਾਂ ਤੇ ਕਰਨਾ ਜੇ ਤੇ ਦੂਸਰਾ ਹਿੱਸਾ ਜਿਹੜਾ ਚਾਚੀ ਦੇ ਨਾਂ ਤੇ ਕਰਨਾ ਜੇ।
ਕਵਲ ਜੀ, ਮੈਨੂੰ ਨਾ ਆਧਾਰ ਕਾਰਡ ਲੋੜ ਨਹੀਂ ਹੈਗੀ, ਤੁਸੀਂ ਮੈਨੂੰ ਤੇ ਕਰਨਾ ਵਾ, ਇਹਦੀ ਫੋਟੋ ਕਾਪੀ ਦੇ ਦਿਓ।
ਅਹ ਚਲੋ ਠੀਕ ਹੈ, ਮੈਂ ਤੁਹਾਨੂੰ ਨਾ ਕਾਪੀਆਂ ਕਰਾ ਕੇ ਲਿਆ ਦਿੰਦਾ ਵਾਂ।
ਹਾਂਜੀ, ਤੇ ਮੈਂ ਕਿਸੇ ਦਿਨ ਗਰਦੌਰ ਨੂੰ ਨਾਲ ਲੈ ਕੇ ਆ ਕੇ ਤੇ ਮਿੰਤੀ ਮਾਰ ਕੇ ਤੇ ਜਿਹੜਾ ਤੁਹਾਡਾ ਹਿੱਸਾ ਬਣਦਾ ਤੁਹਾਨੂੰ ਦੇ ਦਾਂਗੇ ਆਪਾਂ।
ਆਹੋ ਠੀਕ ਹੈ, ਫਿਰ ਛੇਤੀ ਕਰ ਦਿਓ। ਪਤਾ ਇਹ ਗੱਲ ਆ, ਹੁਣ ਝੋਨੇ ਲੱਗਣ ਦਾ ਟਾਈਮ ਆ ਗਿਆ ਵਾ ਤੇ ਫਿਰ ਕਰੀਏ ਪੈਲੀਆਂ ਨੂੰ ਸਵਾਰੀਆਂ ਸੂਰੀਆਂ, ਆਪੋ ਆਪਣਾ ਹਿੱਸਾ ਹੋਊਗਾ, ਬੰਦਾ ਉਹਨੂੰ ਚੱਜ ਨਾਲ ਸਵਾਰ ਲੈਂਦਾ।
ਕੋਈ ਗੱਲ ਨਹੀਂ ਜੀ, ਬਸ ਤੁਸੀਂ ਇੱਕ ਦੋ ਦਿਨ ਦਾ ਟਾਈਮ ਦਿਓ ਮੈਨੂੰ ਤੇ ਮੈਂ ਗਰਦੌਰ ਨੂੰ ਨਾਲ ਲੈ ਕੇ ਤੇ ਆਵਾਂਗਾ ਜ਼ਰੂਰ।
ਚਲੋ ਠੀਕ ਹੈ ਜੀ ਫਿਰ।
ਤੇ ਮੈਂ ਕਹਿੰਦਾ ਮੈਂ ਚਾਹ ਪਾਣੀ ਬਣਾਈਏ?
ਮੈਂ ਫਿਰ ਚੱਲਦਾ। ਨਹੀਂ ਨਹੀਂ, ਮਿਹਰਬਾਨੀ ਜੀ ਬਹੁਤ ਬਹੁਤ ਤੁਹਾਡੀ। ਬਾਕੀ ਕੋਈ ਨਹੀਂ, ਆਪਾਂ ਤੁਹਾਨੂੰ ਫੋਨ ਕਰ ਲਾਂਗੇ। ਹੈਂ,
ਕੋਈ ਗੱਲ ਨਹੀਂ, ਜ਼ਰੂਰ ਜੀ, ਜਦੋਂ ਤੁਸੀਂ ਮਰਜ਼ੀ ਮੈਨੂੰ ਫੋਨ ਕਰ ਲਿਓ।
ਹਾਂਜੀ ਹਾਂਜੀ, ਠੀਕ ਹੈ ਜੀ, ਇਹ ਕਰਵਾ ਦਿਓ ਫਿਰ ਹੈਂ ਕੰਮ ਟਾਈਮ ਨਾਲ।
ਠੀਕ ਜੀ, ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ।
ਚੰਗਾ ਜੀ, ਚੰਗਾ, ਓਕੇ ਜੀ।
ਓਕੇ ਜੀ, ਓਕੇ ਜੀ।
ਓਕੇ। ਆ ਮੈਂ ਦੇ ਜਾਣਾ ਕਾਪੀਆਂ ਹੈਂ ਹੁਣੇ ਤੁਹਾਨੂੰ।
ਕੋਈ ਗੱਲ ਨਹੀਂ, ਹੁਣੇ ਫੜਾ ਦਿਓ ਮੈਨੂੰ, ਫਿਰ ਮੈਂ ਜਾਣਾ ਆਫਿਸ ਨੂੰ।
ਠੀਕ ਹੈ ਜੀ।